ਹਾਏ ਹਾਏ, ਤੈਨੂੰ ਗੋਲਾ ਵੱਜ ਜੇ। ਕਿਹਾ ਸੀਗਾ ਫਿੱਕੀ ਚਾਹ ਅੱਗੇ ਚੰਗੀ ਭਲੀ ਆ, ਦੇਖ ਲੈ ਮਿੱਠੀ ਦੇ ਗਈ। ਮੈਨੂੰ ਮਾਰਨ ਦੀ ਕਸਰ ਨਹੀਂ ਛੱਡਦੀ ਐ। ਇਹ ਤਾਂ ਮੈਂ ਹੀ ਆਪਣੇ ਆਪ ਨੂੰ ਬਚਾਈ ਜਾਨੀ ਆ।
ਦੱਸ।
ਇਹ ਤਾਂ ਜਿੱਥੇ ਤੱਕ ਵੀ ਜ਼ੋਰ ਲਾਉਂਦੀ ਆ, ਐਂ ਕਹਿੰਦੀ ਆ ਬੁੜੀ ਮਰ ਜੇ। ਜੇ ਮੈਂ ਸਬਜ਼ੀ ਨੂੰ ਕਹਿੰਦੀ ਆ ਵੀ ਮਿਰਚ ਮੈਂ ਜ਼ਿਆਦਾ ਨਹੀਂ ਖਾਣੀ, ਮਣ ਪੱਕੀਆਂ ਮਿਰਚਾਂ ਪਾ ਕੇ ਦੇ ਦੂ।
ਤੁਸੀਂ ਮਿਰਚਾਂ ਨੂੰ ਰੋਂਦੇ ਹੋ, ਆ ਚਾਹ ਦੇਖ ਲਓ, ਆ ਜਮੇ ਠੰਡੀ ਵਾਹ ਮੱਥੇ ਮਾਰ ਗਈ ਹੋਈ ਆ। ਉਹਨੂੰ ਨੀ ਪਤਾ ਹੈਗਾ ਵੀ ਸਿਆਲ ਦੇ ਦਿਨ ਆ, ਵੀ ਆਹ ਠੰਡੀ ਚਾਹ ਦੇਣੀ ਹੈ ਕਿ ਗਰਮ ਕਰਕੇ ਦੇਣੀ ਆ।
ਇੰਨੀ ਠੰਡੀ ਤਾਂ ਹੈ ਨਹੀਂ ਚਾਹ, ਤੂੰ ਬੁੱਲ ਮਚਾਉਣੇ ਨੇ ਆਪਦੇ ਇੰਨੀ ਗਰਮ ਚਾਹ ਪੀ ਕੇ।
ਮਾਤਾ, ਤੇਰਾ ਵੀ ਨਹੀਂ ਪਤਾ ਲੱਗਦਾ ਕੁਛ। ਹੁਣ ਠੰਡੀ ਚਾਹ ਨੂੰ ਤਾਂ ਠੰਡੀ ਕਵਾਂਗੇ। ਤੂੰ ਵੀ ਥਾਲੀ ਦਾ ਬੈਂਗਣ ਬਣੀ ਪਈ ਆ। ਐਨੀ ਠੰਡ ਦੇ ਵਿੱਚ ਚਾਹ ਦਿੱਤੀ, ਉਹ ਵੀ ਦੋ ਦੋ ਘੁੱਟਾਂ। ਇਹੋ ਜਿਹੇ ਕੱਪਾਂ 'ਚ ਤਾਂ ਚਾਹ ਉਹੀ ਠਰ ਜਾਂਦੀ ਆ, ਪਾਈ ਵੀ ਪਹਿਲਾਂ ਹੀ ਉਹਨੇ ਠਰੀ ਹੋਈ ਹੋਣੀ ਆ।
ਮੈਂ ਸੱਚੀ ਪੱਟਦੀ ਆ, ਝੂਠੀ ਨਹੀਂ ਪੱਟਦੀ। ਚਾਹੇ ਸਟੀਲ ਦੇ ਗਲਾਸਾਂ 'ਚ ਪਾ ਕੇ ਦੇ ਦਿੰਦੀ ਤੁਹਾਨੂੰ, ਨਾਲੇ ਹੱਥ ਗਰਮ ਹੋ ਜਾਂਦੇ ਨੇ, ਨਾਲੇ ਬੰਦਾ ਚਾਹ ਪੀ ਲੈਂਦਾ। ਇਹਨੇ ਤਾਂ ਮੈਨੂੰ ਖਾ ਲਿਆ, ਮੈਨੂੰ ਪਤਾ ਜਿਵੇਂ ਮੈਂ ਦਿਨ ਕਟੀਆਂ ਕਰਦੀ ਆ।
ਲੈ, ਆਪ ਦਾ ਦੁੱਖੜਾ ਰੋਈ ਜਾਂਦੀ ਆ, ਜਿਹੜੀ ਗੱਲ ਅਸੀਂ ਕਹਿੰਦੇ ਆ, ਉਸ ਗੱਲ ਤੇ ਹੀ ਨਹੀਂ ਆਉਂਦੀ ਹੈਗੀ।
ਨਹੀਂ, ਤੁਸੀਂ ਤਾਂ ਇੱਕ ਦਿਨ ਆ ਕੇ ਚਾਹ ਪੀਣ ਲੱਗੀ ਹੋ, ਮੇਰਾ ਹਰ ਵਕਤ ਰੋਜ਼ ਦਾ ਕੰਮ ਆ।
ਤੇ ਉਹਨੂੰ ਸਮਝਾਇਆ ਕਰ ਫਿਰ, ਸਮਝਾਇਆ ਤੁਹਾਡਾ ਫਰਜ਼ ਬਣਦਾ ਵਾ ਕਿ ਸਾਡਾ ਫਰਜ਼ ਬਣਦਾ?
ਲੈ, ਮੇਰੀ ਸਮਝਾਈ ਸਮਝਦੀ ਆ? ਉਹ ਤਾਂ ਮੈਨੂੰ ਸਮਝਾਉਂਦੀ ਆ ਉਲਟਾ।
ਇਹ ਤਾਂ ਕੋਲ ਰਹਿਣ ਵਾਲਾ ਬੰਦਾ ਹੀ ਕਹਿ ਕੇ ਕਰਾ ਸਕਦਾ ਆ, ਅਸੀਂ ਥੋੜਾ ਹੁਣ ਬਾਹਰੋਂ ਆ ਕੇ ਕਰਾਂਗੇ।
ਨਾ ਨਾ, ਉਹ ਕੁਛ ਕਹਿੰਦਾ ਕਰਮ, ਕੁਛ ਨਹੀਂ ਕਹਿੰਦਾ। ਚਾਹੇ ਮੈਨੂੰ ਕੁਛ ਦੇਈ ਜਾਵੇ, ਚਾਰ ਨਾਲ ਰੋਟੀ ਦੇ ਦੇ, ਚਾਹ ਠੰਡੀ ਦੇ ਦੇ, ਮਿੱਠੀ ਦੇ ਦੇ, ਫਿੱਕੀ ਦੇ ਦੇ, ਮੈਂ ਭੌਂਕੀ ਜਾਂਦੀ ਆ ਬਸ ਬੈਠੀ।
ਬਸ। ਆਏ ਹਾਏ, ਇਹਨਾਂ ਦਾ ਕੀ ਰੌਲਾ ਪੈ ਗਿਆ?
ਕੀ ਹੋ ਗਿਆ ਮੰਮੀ? ਗੁੱਡੀ, ਕੀ ਹੋਇਆ?
ਹੋਣਾ ਕੀ ਆ, ਇਹਨਾਂ ਦੇ ਮੱਥੇ ਠੰਡੀ ਚਾਹ ਮਾਰੀ ਤੂੰ ਹੈ, ਮੇਰੀ ਚਾਹ 'ਚ ਮਣ ਪੱਕਾ ਮਿੱਠਾ ਪਾਤਾ। ਮਾਰਨ ਦੀ ਤਾਂ ਕਸਰ ਨਹੀਂ ਛੱਡਦੀ। ਨਾ ਤੂੰ ਆਏ ਗਏ ਦੀ ਚੱਜ ਨਾਲ ਸੇਵਾ ਕਰੇ, ਬੇਇੱਜ਼ਤੀ ਤਾਂ ਆਪ ਕਰਵਾ ਦਿੰਨੀ ਆ ਤੂੰ ਮੇਰੀ ਵੀ ਨਾਲ, ਆਪਦੀ ਤਾਂ ਕਰਾਉਣੀ ਹੋਈ ਆ।
ਮੰਮੀ, ਉਹ ਮੰਮੀ, ਤੁਸੀਂ ਆਪ ਹੀ ਤਾਂ ਮੈਨੂੰ ਕਿਹਾ ਸੀਗਾ ਜਿਹੜੀ ਇਸ ਵਾਰੀ ਚਾਹ ਬਣਾਏਂਗੀ ਉਹ ਮੇਰੇ ਉਹਦੇ 'ਚ ਥੋੜਾ ਜਿਹਾ ਮਿੱਠਾ ਪਾ ਦਵੀਂ, ਤੇ ਨਾਲੇ ਮੈਂ ਚਾਹ ਤਾਂ ਤੁਹਾਨੂੰ ਰੱਖ ਕੇ ਕਹਿ ਗਈ ਸੀ ਵੀ ਪੀ ਲਓ, ਛੇਤੀ ਠੰਡੀ ਹੋ ਜਾਣੀ ਆ। ਤੁਸੀਂ ਆਪ ਹੀ ਇੰਨਾ ਟਾਈਮ ਲਾਤਾ, ਕਰਦੀ ਤਾਂ ਮੈਂ ਚਾਹ ਰੱਖ ਕੇ ਗਈ ਆ। ਹਾਲੇ ਤੁਹਾਡੇ ਕੱਪਾਂ 'ਚ ਚਾਹ ਪਈ ਆ, ਠੰਡੀ ਤਾਂ ਹੋਣੀ ਹੋਈ ਆ।
ਲੈ।
ਆ ਜਵਾਨ ਬਥੇਰੀ ਚੱਲਦੀ ਆ। ਆ ਤੈਨੂੰ ਮੈਂ ਭੋਰਾ ਕ ਮਿੱਠਾ ਪਾਉਣ ਨੂੰ ਕਿਹਾ ਸੀ, ਮੈਂ ਤੈਨੂੰ ਆਉ ਨਹੀਂ ਸੀ ਕਿਹਾ ਮਣ ਪੱਕਾ ਮਿੱਠਾ ਪਾ ਦੀ ਤਾਂ ਮੈਂ ਡਾਕਖਾਨੇ ਮੂਹਰੇ ਲਿਫਾਫੇ ਜੋੜਨ ਜਾਵਾਂ।
ਮੰਮੀ, ਮੈਂ ਸਿਰਫ ਦੋ ਕੁ ਦਾਣੇ ਪਾਏ ਸੀ, ਉਹ ਵੀ ਤੁਹਾਡੇ ਕਹੇ ਤੇ। ਅੱਗੇ ਤਾਂ ਮੈਂ ਕਦੀ ਪਾਉਂਦੀ ਹੀ ਨਹੀਂ ਹੈਗੀ।
ਨਾਲੇ ਚੀਨੀ ਨੂੰ ਤਾਂ ਮੈਂ ਕਿਹਾ ਹੀ ਨਹੀਂ ਸੀ ਦੋ ਕੁ ਦਾਣੇ ਪਾਏ, ਮੈਂ ਤਾਂ ਭੋਰਾ ਸ਼ੱਕਰ ਨੂੰ ਕਿਹਾ ਸੀ।
ਮੰਮੀ, ਤੇਰੇ ਵਾਲਾ ਤਾਂ ਬਾਲਾ ਹੀ ਬੁਰਾ ਹਾਲ ਆ। ਇਹ ਤਾਂ ਆਪਦੀ ਗਲਤੀ ਮੰਨਣ ਨੂੰ ਹੀ ਤਿਆਰ ਨਹੀਂ। ਤੂੰ ਐਵੇਂ ਬੋਲ ਬੋਲ ਕੇ ਆਪਦਾ ਸੰਗ ਸੁਕਾਈ ਜਾਂਦੀ ਆ। ਬਸ ਕਰ, ਐਵੇਂ ਹੱਥੂ ਆ ਜਾਊਗਾ।
ਸੱਸਾਂ ਤਾਂ ਚੁੱਪ ਵੀ ਮਾੜੀਆਂ ਤੇ ਬੋਲਦੇ ਵੀ ਮਾੜੀਆਂ, ਪਰ ਕਿਤੇ ਨਾ ਕਿਤੇ ਤਾਂ ਉਹਨਾਂ ਨੂੰ ਕਹਿਣਾ ਹੀ ਪੈਂਦਾ ਵਾ।
ਭਾਈ, ਸੱਸਾਂ ਦਾ ਕੀ ਪੁੱਛਦੀ ਆ, ਜੇ ਤਾਂ ਬੋਲਦੀਆਂ ਨੇ ਤਾਂ ਕਹਿੰਦੀਆਂ ਬੋਲਦੀਆਂ, ਜੇ ਚੁੱਪ ਕਰਕੇ ਬੈਠੇ ਤਾਂ ਕਹਿੰਦੇ ਸਾਰਾ ਦਿਨ ਉਹ ਸੁੱਜੇ ਮੂੰਹ ਬੈਠੀ ਰਹਿੰਦੀ ਆ। ਸੱਸਾਂ ਦਾ ਕਿਸੇ ਪਾਸੇ ਕੋਈ ਹੱਲ ਨਹੀਂ ਹੈਗਾ।
ਕੀ ਗੱਲ ਹੋ ਗਈ?
ਗੱਲ ਕੀ ਹੋਣੀ ਆ? ਇਹਨੇ ਕੀ ਦੱਸਣਾ, ਇਹਨੇ ਨਹੀਂ ਹੁਣ ਬੋਲਣਾ। ਤੂੰ ਮੇਰੇ ਤੋਂ ਪੁੱਛ ਵੀ ਕੀ ਹੋ ਗਿਆ। ਇੱਕ ਤਾਂ ਆਹ ਠੰਡ ਚੋਂ ਆਈਆਂ, ਅੱਧਾ ਅੱਧਾ ਕੱਪ ਚਾਹ ਦਾ ਪੂਰਾ ਭਰਿਆ ਨਹੀਂ, ਫੇਰ ਉਲਟਾ ਠੰਡੀ ਚਾਹ ਗਰਮਿਆ ਆ। ਮੇਰੀ ਚਾਹ 'ਚ ਇੰਨਾ ਮਿੱਠਾ ਫੁੱਕਿਆ ਹੋਇਆ, ਗਡਾਲਾ ਹੀ ਬਣਾਇਆ ਪਿਆ। ਤੂੰ ਕੀ ਪੁੱਛਦਾ? ਜੇ ਹੁਣ ਕਹਿ ਦੋ ਤਾਂ ਫਿਰ ਆਪੇ ਸੱਸ ਮਾੜੀ।
ਤੇਰੇ ਦਿਮਾਗ ਨੂੰ ਕੀ ਹੋ ਗਿਆ? ਤੈਨੂੰ ਨਹੀਂ ਪਤਾ ਵੀ ਬੇਬੇ ਹਮੇਸ਼ਾ ਹੀ ਫਿੱਕੀ ਚਾਹ ਪੀਂਦੀ ਆ?
ਉਹ ਮੈਨੂੰ ਪਤਾ ਵੀ ਮੰਮੀ ਫਿੱਕੀ ਚਾਹ ਪੀਂਦੇ ਨੇ ਤੇ ਮੈਂ ਫਿੱਕੀ ਹੀ ਬਣਾਉਣੀ ਆ। ਅੱਜ ਤਾਂ ਮੰਮੀ ਨੇ ਮੈਨੂੰ ਆਪ ਕਿਹਾ ਸੀਗਾ ਵੀ ਹਲਕਾ ਜਿਹਾ ਮਿੱਠਾ ਪਾ ਲਿਆਵੀਂ ਵਿੱਚ।
ਇਹ ਤਾਂ ਪੀੜੀ ਸਿਆਪਾ ਮੁੱਕਣਾ ਹੀ ਨਹੀਂ। ਤੂੰ ਮੈਨੂੰ ਆ ਦੱਸ, ਤੂੰ ਮੇਰੀ ਦਵਾਈ ਲੈ ਕੇ ਆਇਆ? ਮੇਰੀ 3 ਦਿਨ ਦੀ ਦਵਾਈ ਰਹਿੰਦੀ ਸੀ, ਤੈਨੂੰ ਮੈਂ ਪਰਸੋਂ ਕਿਹਾ ਸੀ ਹੈ, ਅੱਜ ਫੇਰ ਤੂੰ ਮੈਨੂੰ ਲੱਗਦਾ ਦਵਾਈ ਲੈ ਕੇ ਨਹੀਂ ਆਇਆ। ਮੈਂ ਕਿਹਨੂੰ ਕਹਾਂ, ਕਿਹਨੂੰ ਕਿਹਨੂੰ ਰੋਵਾਂ ਮੈਂ, ਮੈਨੂੰ ਦੱਸੋ ਕਿਹਦੀ ਕਿਹਦੀ ਫੇਰ ਕਹਿੰਦੇ ਸੱਸ ਬੋਲਦੀ ਆ, ਬੇਇੱਜ਼ਤੀ ਕਰਦੇ। ਤੂੰ ਵੀ ਕਹੇਂਗਾ ਵੀ ਮੇਰੀ ਮਾਂ ਹੀ ਗਲਤ ਆ।
ਨਾ ਵੀਰੇ, ਮੰਮੀ ਦੀ ਦਵਾਈ ਦਾ ਖਿਆਲ ਰੱਖਣਾ ਤਾਂ ਤੁਹਾਡਾ ਫਰਜ਼ ਆ ਨਾ। ਜੇ ਕੱਲ ਨੂੰ ਕੋਈ ਹਵੀ ਨਵੀ ਹੋ ਗਈ ਤੇ ਫਿਰ ਕੌਣ ਜ਼ਿੰਮੇਵਾਰ ਹੋਊਗਾ? ਜੇ ਮੰਮੀ ਇਹ ਛੋਟੇ ਵੀਰੇ ਕੋਲ ਹੁੰਦੀ ਨਾ ਤੇ ਉਹਨੂੰ ਆਪਦੀਆਂ ਲੋੜਾਂ ਲਈਆਂ ਕਿਸੇ ਮੂਹਰੇ ਬਿਰ-ਬਿਰ ਨਹੀਂ ਕਰਨਾ ਪੈਣਾ ਸੀ।
ਆਂਟੀ, ਤੁਹਾਡਾ ਤਾਂ ਬਹੁਤ ਮਾੜਾ ਹਾਲ ਆ। ਜੇ ਦਵਾਈ ਪਿੱਛੇ ਵੀ ਤੁਹਾਨੂੰ ਇੰਨੀ ਮਿੰਨਤਾਂ ਕਰਨੀਆਂ ਪੈ ਰਹੀਆਂ ਨੇ ਤਾਂ ਹੋਰ ਇਸ ਤੋਂ ਬਾਅਦ ਕੀ ਮਾੜਾ ਹਾਲ ਹੋ ਸਕਦਾ ਤੁਹਾਡਾ?
ਮੈਂ ਤਾਂ ਕਰਮਾਂ ਨੂੰ ਰੋਨੀ ਆ ਵੀ ਉਹ ਕਿਹੜਾ ਟਾਈਮ ਸੀ ਜਦ ਤੇ ਬਾਪੂ ਜੀ ਮੈਨੂੰ ਇੱਥੇ ਬਿਠਾ ਕੇ, ਜੇ ਮੈਂ ਛੋਟੇ ਵੱਲ ਹੁੰਦੀ ਤਾਂ ਐਸ਼ ਕਰਦੀ। ਉਹ ਤਾਂ ਮੇਰੀ ਇੰਨੀ ਇੱਜ਼ਤ ਦੇਖਭਾਲ ਕਰਦੇ ਨੇ, ਇਹ ਤਾਂ ਕੁਛ ਵੀ ਨਹੀਂ। ਇੱਥੇ ਤਾਂ ਸਾਰਾ ਦਿਨ ਭਕਾਈ ਕਰਕੇ ਚੀਜ਼ ਲੈਣੀ ਪੈਂਦੀ ਆ। ਉਹ ਤਾਂ ਬਿਨਾਂ ਕਹੇ ਮੂਹਰੇ ਸਜਾ ਸਜਾ ਚੀਜ਼ਾਂ ਧਰਦੇ ਨੇ ਮੇਰੇ। ਮੇਰੇ ਛੋਟੇ ਪੁੱਤ ਵਰਗਾ ਕੌਣ ਬਣ ਜੂ? ਹਰ ਵਕਤ ਮੈਨੂੰ ਦੁੱਧ 'ਚ ਹੀ ਪੱਤੀ ਪਾ ਕੇ ਦੇਣੀ ਆ ਉਹਨੇ। ਜੇ ਕੋਈ ਆਇਆ ਗਿਆ ਆਇਆ, ਉਹਨਾਂ ਨੂੰ ਚਾਹ, ਮੈਨੂੰ ਦੁੱਧ 'ਚ ਪੱਤੀ, ਫਰੂਟ ਕੱਟ ਕੇ ਟਾਈਮ ਨਾਲ, ਕਦੇ ਫਿਰ ਰੋਟੀ ਵਧੀਆ ਤਿੰਨ ਟਾਈਮ, ਟਾਈਮ ਸਿਰ, ਟਾਈਮ ਤੇ ਇੱਕ ਮਿੰਟ ਤੇ ਨਹੀਂ ਆਉਣ ਦਿੰਦੀ ਬਹੂ ਨਾ ਉਹ ਕਰ ਸਕਦੀ ਆ। ਮੁੰਡਾ ਮਗਰ ਪੈ ਜਾਂਦਾ। ਉਹ ਤਾਂ ਮੇਰੀ ਇੰਨੀ ਸੇਵਾ ਕਰਦੇ ਆ, ਮੈਂ ਬਸ ਬਿਆਨ ਕਰ ਹੀ ਨਹੀਂ ਸਕਦੀ। ਮੇਰਾ ਤੂੰ ਕੀ ਪੁੱਛਦੀ ਆ? ਮੇਰੇ ਵਾਸਤੇ ਤਾਂ ਫਰਿੱਜ ਫਰੂਟਾਂ ਦੀ ਭਰੀ ਰੱਖਦੇ ਆ। ਤਰ੍ਹਾਂ ਜਿਹੜਾ ਅੱਜ ਫਰੂਟ ਦੇ ਤਾਂ ਉਹਨਾਂ ਨੂੰ ਦੂਜੇ ਦਿਨ ਨਹੀਂ ਮੈਨੂੰ ਉਹ ਕੱਟ ਕੇ ਦੇਣਾ, ਬਦਲਵਾ ਫਰੂਟ ਦੇਣਾ। ਹਰ ਚੀਜ਼ ਮੇਰੇ ਵਾਸਤੇ ਸਪੈਸ਼ਲ ਹੀ ਲਿਆ ਕੇ ਰੱਖਦੇ ਆ।
ਲੈ ਜਦੋਂ ਕਦੇ ਮੈਂ ਵੀ ਜਾਂਦੀ ਆ ਤਾਂ ਮੈਨੂੰ ਵੀ ਪਲਕਾਂ ਤੇ ਬਿਠਾ ਕੇ ਰੱਖਦੇ ਨੇ। ਕਦੇ ਵੀ ਮੈਨੂੰ 1000 1100 ਤੋਂ ਘੱਟ ਦੇ ਕੇ ਨਹੀਂ ਤੋਰਿਆ ਉਧਰੋਂ ਭਾਬੀ ਨੇ। ਇੱਕ ਇਹ ਨੇ, ਇਹਨਾਂ ਨੇ 500 ਤੋਂ ਉੱਤੇ ਕਦੇ ਮੈਨੂੰ 501 ਨਹੀਂ ਦਿੱਤਾ ਹੋਣਾ।
ਇਹਨਾਂ ਦੀਆਂ ਤੂੰ ਕੀ ਗੱਲਾਂ ਕਰਦੀ ਆ? ਇਹ ਤਾਂ ਆਈ ਨੀਤ ਦਿਖਾਉਂਦੇ ਨੇ। ਹੁਣ ਤੂੰ ਕੀ ਖੜਾ ਸੋਚੀ ਜਾਂਦਾ? ਦਵਾਈ ਲਿਆ ਜਾ ਕੇ ਮੇਰੀ।
ਜਾਨਾ ਬੇਬੇ, ਜਾਨਾ।
ਆ ਗੱਲ ਸੁਣਿਓ ਇੱਕ ਮਿੰਟ।
ਆ ਦੇਖ ਲਿਆ, ਆ ਦੇਖ ਲਿਆ ਨਾ ਹਾਲ ਦੋਨਾਂ ਜੀਆਂ ਦਾ। ਉਹ ਗਿਆ ਜਦੇ ਕਹਿੰਦੀ ਇੱਕ ਮਿੰਟ, ਜਦੇ ਹੀ ਉੱਠ ਕੇ ਮਗਰ ਚਲੀ ਗਈ। ਹੁਣ ਉਹਨੂੰ ਫੇਰ ਕੋਈ ਨਾ ਕੋਈ ਭਿੱਤੀ ਪੜਾ ਆਊਗੀ।
ਬਸ ਮੰਮੀ, ਇਹੋ ਜਿਹੀ ਡਾਢੀ ਆਪਣੇ ਕਰਮਾਂ 'ਚ ਧਰੀ ਪਈ ਸੀ।
ਹਾਂ, ਇੱਕ ਮਿੰਟ, ਸਕੂਟਰ ਬੰਦ ਕਰੋ, ਪਹਿਲਾਂ ਮੇਰੀ ਗੱਲ ਸੁਣੋ।
ਹਾਂ।
ਆ ਕਰਮ ਤਾਂ ਆਪਣੇ ਮਾੜੇ ਨੇ ਜਿਹੜਾ ਆਪਣੇ ਨਾਲ ਰੋਜ਼ ਏਦਾਂ ਕੁੱਤੇ ਖਾਣੀ ਹੁੰਦੀ ਆ। ਮੈਂ ਤੁਹਾਨੂੰ ਕਿਹਾ ਸੀ ਨਾ, ਤੁਸੀਂ ਬਿਠਾ ਕੇ ਇੱਕ ਵਾਰੀ ਮੰਮੀ ਨਾਲ ਗੱਲ ਕਰ ਲਓ। ਜੇ ਕੋਈ ਉਹਨਾਂ ਦੇ ਮਨ 'ਚ ਗੱਲ ਆ, ਘੱਟੋ ਘੱਟ ਆਪਾਂ ਨੂੰ ਪਤਾ ਤਾਂ ਲੱਗੇ। ਰੋਜ਼ ਤਾਂ ਏਦਾਂ ਬੇਇੱਜ਼ਤੀ ਨਹੀਂ ਨਾ ਕਰਾ ਹੁੰਦੀ। ਜਦੋਂ ਕਿਤੇ ਗੁੱਡੀ ਆ ਜਾਵੇ ਜਾਂ ਮੈਂ ਕਹਿੰਦੀ ਮਹੱਲੇ 'ਚੋਂ ਕੋਈ ਵੀ ਬੰਦਾ ਆ ਜਾਵੇ, ਉਹਨਾਂ ਦੇ ਸਾਹਮਣੇ ਇੰਨੀ ਕੁ ਬੇਇੱਜ਼ਤੀ ਕਰਦੇ ਆ ਨਾ, ਮੇਰੀ ਤਾਂ ਬੱਸ ਆ। ਮੇਰੇ ਕੋਲੋਂ ਤਾਂ ਸਹਿਣਾ ਹੁਣ ਬਹੁਤ ਔਖਾ ਆ। ਆਖਰ ਬਰਦਾਸ਼ਤ ਦੀ ਕੋਈ ਹੱਦ ਵੀ ਤਾਂ ਹੁੰਦੀ ਆ।
ਦੇਖ, ਬਰਦਾਸ਼ਤ ਤਾਂ ਮੈਨੂੰ ਵੀ ਕਰਨਾ ਔਖਾ ਜਦੋਂ ਆਏ ਗਏ ਦੇ ਮੂਹਰੇ ਬੇਇੱਜ਼ਤੀ ਕਰਦੇ ਆ, ਪਰ ਕਰੀਏ ਤਾਂ ਕਰੀਏ ਕੀ? ਸਾਰੀ ਉਮਰ ਦੇਖ ਆਪਾਂ ਬੇਬੇ ਦੀ ਸੇਵਾ ਕੀਤੀ ਹੈ ਨਾ, ਕੋਈ ਲਾਂਭਾ ਆਉਣ ਤਾਂ ਨਹੀਂ ਦਿੱਤਾ। ਉਹ ਰੱਬ ਦੀ ਨਿਗਾਹ 'ਚ ਤਾਂ ਆਪਾਂ ਸੱਚੇ ਆ। ਜੇ ਹੁਣ ਇਸ ਉਮਰੇ ਬੇਬੇ ਕਿਤੇ ਉਧਰ ਛੋਟੇ ਵੱਲ ਚਲੀ ਗਈ ਤਾਂ ਲੋਕਾਂ ਨੇ ਕੀ ਕਹਿਣਾ, ਕੀ ਗੱਲ ਜਦੋਂ ਬੁੜੀ ਹੋ ਗਈ, ਮਾਂ ਸਾਂਭ ਨਹੀਂ ਹੋਈ ਤੇ ਉਹਦੇ ਦਰਾਂ ਤੇ ਛੱਡਤੀ। ਉਹਨੂੰ ਵੀ ਕਹਿਣ ਦਾ ਮੌਕਾ ਮਿਲ ਜੂ। ਮੈਂ ਤਾਂ ਕਰਕੇ ਹਰ ਗੱਲ ਬਰਦਾਸ਼ਤ ਕਰਨ ਲੱਗਿਆ ਹੋਇਆ।
ਕਿੰਨਾ ਕੁ ਬਰਦਾਸ਼ਤ ਕਰੀ ਜਾਈਏ? ਨਾਲੇ ਲੋਕਾਂ ਦਾ ਆਪਾਂ ਹੀ ਖਿਆਲ ਕਰੀਏ ਵੀ ਲੋਕੀ ਕੀ ਕਹਿਣਗੇ। ਇਹਨਾਂ ਨੂੰ ਨਹੀਂ ਬਿਲਕੁਲ ਵੀ ਹੁੰਦਾ। ਜੇ ਆਪਾਂ ਨਾ ਕਰਦੇ ਹੋਈਏ ਫਿਰ ਤਾਂ ਆਪਾਂ ਸੁਣੀਏ। ਦਿਨ ਰਾਤ ਇਹਨਾਂ ਦੀ ਸੇਵਾ ਕਰਨ ਲੱਗੇ ਹੋਏ ਆ, ਫਿਰ ਵੀ ਬਸ ਕੁਛ ਨਾ ਕੁਛ ਕਹਿ ਹੀ ਜਾਂਦੇ ਨੇ, ਕਿਉਂਕਿ ਮੰਮੀ ਨੂੰ ਖੁਸ਼ ਕਰਨਾ ਤਾਂ ਬਹੁਤ ਔਖਾ ਆ। ਮੈਨੂੰ ਤਾਂ ਇਹ ਹੀ ਨਹੀਂ ਸਮਝ ਲੱਗਦੀ ਵੀ ਇਹਨਾਂ ਨੇ ਖੁਸ਼ ਹੋਣਾ ਕਿੱਦਾਂ ਆ।
ਉਹ ਤੂੰ ਕਿਉਂ ਐਵੇਂ ਉੱਚੀ ਬੋਲ ਬੋਲ ਕੇ, ਸੰਘ ਪਾੜ ਪਾੜ ਕੇ ਸੰਘ ਬਿਠਾਉਣ ਲੱਗੀ ਹੋਈ ਆਂ? ਗੱਲ ਤਾਂ ਇਹ ਹੈ ਨਾ ਵੀ ਜਦੋਂ ਛੋਟੇ ਦੇ ਵੱਲ ਜਾਂਦੀ ਹੈ ਇਹ ਬੇਬੇ, ਉਹ ਗੱਲ ਤਾਂ ਸਹੀ ਹੋਈ ਆ, ਫਰਿੱਜ ਭਰ ਕੇ ਫਰੂਟ ਦੀ ਰੱਖੀ ਹੋਈ, ਇਹਨੂੰ ਤਾਂ ਕਹਿਣ ਦਾ ਮੌਕਾ ਮਿਲ ਹੀ ਜਾਣਾ।
ਨਾ ਤੁਹਾਡੇ ਕਹਿਣ ਦਾ ਕੀ ਮਤਲਬ ਆ ਵੀ ਆਪਾਂ ਘੱਟ ਗੁਜ਼ਾਰਦੇ ਆ? ਕਿਤੇ 3-4 ਮਹੀਨਿਆਂ ਬਾਅਦ ਮੰਮੀ ਇੱਕ ਅੱਧਾ ਦਿਨ ਚਲੀ ਜਾਂਦੀ ਆ ਤੇ ਇੱਕ ਅੱਧੇ ਦਿਨ 'ਚ ਹੀ ਉਹ ਇੰਨਾ ਕੁਝ ਕਰ ਦਿੰਦੇ ਆ ਤੇ ਮੰਮੀ ਨੂੰ ਯਾਦ ਰਹਿ ਜਾਂਦਾ। ਜਿਹੜਾ ਪੂਰੇ 3-4 ਮਹੀਨੇ ਆਪਾਂ ਸੇਵਾ ਕਰਦੇ ਆ, ਉਹ ਤਾਂ ਇੱਕ ਮਿੰਟ 'ਚ ਹੀ, ਉਹ ਇੱਕ ਦਿਨ 'ਚ ਹੀ ਉਹਦੀ ਤਾਂ ਸਾਰੀ ਪੱਟੀ ਪੋਚ ਦਿੰਦੇ ਆ ਨਾ। ਤੇ ਗੁੱਡੀ ਵੀ ਦੇਖ ਲਓ, ਜੇ ਉਹ 1100 ਰੁਪਈਆ ਦੇ ਦਿੰਦੇ ਨੇ ਤੇ ਉਹਨਾਂ ਦੀ ਕਿੱਦਾਂ ਉਹਨਾਂ ਨੂੰ ਸਰਾਈ ਜਾਂਦੀ ਆ। ਜੇ ਆਪਣੇ 'ਚ ਗੁੰਜਾਇਸ਼ 500 ਦੀ ਆ, ਜੇ ਆਪਾਂ 500 ਦਿੰਨੇ ਆ, ਖਾਲੀ ਹੱਥ ਤਾਂ ਆਪਾਂ ਵੀ ਕਦੇ ਉਹਨੂੰ ਨਹੀਂ ਨਾ ਮੋੜਿਆ ਹੈਗਾ। ਪਰ ਗੁੱਡੀ ਨੂੰ ਵੀ ਐ ਸਿਰਫ ਪੈਸੇ ਕਰਕੇ ਆਪਦੇ ਭਰਾਵਾਂ 'ਚ ਫਰਕ ਨਹੀਂ ਨਾ ਕਰਨਾ ਚਾਹੀਦਾ। ਤੇ ਗੁੱਡੀ ਵੀ ਤਾਂ ਉਧਰ ਸਾਲ ਛਮਾਈ ਜਾਂਦੀ ਆ ਤੇ 1100 ਰੁਪਈਆ ਦੇਣਾ ਕੀ ਔਖਾ? ਆਪਣੇ ਤਾਂ ਇੱਥੇ ਹਰ ਤੀਜੇ ਦਿਨ ਆਉਂਦੇ ਆ, ਫਿਰ ਵੀ ਆਪਣੇ ਕੋਲੋਂ ਜੋ ਸਰਦਾ ਆਪਾਂ ਉਹਨੂੰ ਦਿੰਦੇ ਆ।
ਉਹ ਗੱਲ ਹੁਣ ਐ ਦੇਣ ਲੈਣ ਵਾਲੀ ਥੋੜੀ ਰਹਿ ਗਈ ਆ। ਜਿਹੜੀ ਲੋਕਾਂ ਦੇ ਮੂਹਰੇ, ਸਭ ਦੇ ਮੂਹਰੇ ਬੇਇੱਜ਼ਤੀ ਕਰਦੇ ਆ ਨਾ, ਬਸ ਇਹ ਸਹਿਣੀ ਬਹੁਤ ਔਖੀ ਆ। ਹੁਣ ਸਮਝ ਨਹੀਂ ਆਉਂਦੀ ਵੀ ਕਿੱਦਾਂ ਬੇਬੇ ਨੂੰ ਸਮਝਾਈਏ। ਐਂ ਤਾਂ ਫਿਰ ਔਖਾ ਬਹੁਤ ਹੈ, ਘੁੱਟ-ਘੁੱਟ ਕੇ ਜਿਉਣਾ ਔਖਾ ਤਾਂ ਬਹੁਤ ਹੁੰਦਾ, ਪਰ ਮਾਂ ਆ ਨਾ, ਬਰਦਾਸ਼ਤ ਕਰਨਾ ਪੈਂਦਾ।
ਮਾਂ ਦੀ ਇੰਨੀ ਨਕਦਰੀ ਅਸੀਂ ਤਾਂ ਨਹੀਂ ਦੇਖੀ ਕਿਸੇ ਘਰ ਦੇ ਵਿੱਚ।
ਇਹਨਾਂ ਨੂੰ ਨਹੀਂ ਪਤਾ ਲੱਗਦਾ, ਦੁਨੀਆ ਨੂੰ ਪਤਾ ਲੱਗਦਾ ਵੀ ਇਹ ਮਾਂ ਦੀ ਨਕਦਰੀ ਕਰਦੇ ਨੇ, ਕਦਰ ਕਰਦੇ ਹੀ ਨਹੀਂ ਬਿਲਕੁਲ। ਮੈਨੂੰ ਤਾਂ ਜੇ ਕੋਈ ਮਹੱਲੇ 'ਚ ਪੁੱਛਦਾ ਨਾ, ਮੈਂ ਤਾਂ ਇਹੀ ਕਹਿੰਨੀ ਆ ਵੀ ਭਾਈ ਇਹ ਤਾਂ ਨਹੀਂ ਮੇਰੀ ਸੇਵਾ ਕਰਦੇ। ਮੈਨੂੰ ਤਾਂ ਛੋਟਾ ਮੁੰਡਾ ਪੁੱਛਦਾ, ਮੈਂ ਇੱਕ ਦਿਨ ਜਾਵਾਂ ਤਾਂ ਸਹੀ, ਉਹਨਾਂ ਨੂੰ ਇਉਂ ਨਹੀਂ ਪਤਾ ਲੱਗਦਾ ਅਸੀਂ ਮਾਂ ਨੂੰ ਬਿਠਾਈਏ ਕਿੱਥੇ।
ਬੇਬੇ, ਮੈਂ ਤਾਂ ਨਾ ਬਹੁਤ ਹੀ ਸੋਚ ਵਿਚਾਰ ਕੇ ਇਸ ਨਤੀਜੇ ਤੇ ਪਹੁੰਚਿਆ ਵੀ ਤੂੰ ਨਾ ਹੁਣ ਸਮਾਨ ਪੈਕ ਕਰਦੇ ਆ, ਜਿਹੜੀ ਦਵਾਈ ਬੂਟੀ ਲੈਣੀ ਆ ਨਾ, 4 ਦਿਨ ਤੂੰ ਸੁੱਖ ਦੇ ਕੱਟਣੇ ਆ ਨਾ, ਤੂੰ ਛੋਟੇ ਵੱਲ ਕੱਟ ਹੀ ਆ। ਉਹ ਇੰਨਾ ਹੈਰਾਨ ਜਾਂ ਪਰੇਸ਼ਾਨ ਹੋਣ ਵਾਲੀ ਕਿਹੜੀ ਗੱਲ ਹੈ? ਜਿਹੇ ਜਿਹਾ ਦੇਖ ਬੇਬੇ ਮੈਂ ਤੇਰਾ ਪੁੱਤ ਆ ਨਾ, ਉਹੇ ਜਿਹਾ ਰਾਜਾ। ਜੋ ਪ੍ਰਾਪਰਟੀ ਵੀ ਤਾਂ ਵੰਡ ਕੇ ਲਈ ਆ ਨਾ, ਦੋਨਾਂ ਦੇ ਬਰਾਬਰ ਬਰਾਬਰ ਹਿੱਸਾ ਹੋਇਆ, ਤੇ ਉਹਨੂੰ ਵੀ ਤਾਂ ਵਿਚਾਰੇ ਨੂੰ ਆਪਣੀ ਮਾਂ ਦੀ ਸੇਵਾ ਕਰਨ ਦਾ ਕੋਈ ਮੌਕਾ ਤਾਂ ਮਿਲਣਾ ਚਾਹੀਦਾ ਨਾ।
ਆ ਦੇਖ ਲੈ ਗੁੱਡੀ, ਘਰੋਂ ਕੱਢ ਕੇ ਰਾਜੀ ਨੇ ਮੈਨੂੰ। ਆ ਉੱਠ ਕੇ ਮਗਰੇ ਗਈ ਸੀ ਨਾ ਜਦ ਗਿਆ, ਆਹੀ ਕੁਛ ਕਰਕੇ ਆਈ ਆ, ਤਾਂ ਹੀ ਇਹ ਦਵਾਈ ਨਹੀਂ ਲਿਆਇਆ। ਹੁਣ ਮੈਨੂੰ ਕਹਿੰਦਾ ਰਾਜੇ ਕੋਲ ਚਲੀ ਜਾ। ਮੈਂ ਕਿਹਾ ਜਾਵਾਂ ਭਲਾ ਰਾਜੇ ਕੋਲ?
ਉਹ ਬੇਬੇ, ਘਰੋਂ ਕੱਢਣ ਵਾਲੀ ਭਲਾ ਕਿਹੜੀ ਗੱਲ ਹੈ? ਜਿਹੇ ਜਿਹਾ ਇਹ ਘਰ ਤੇਰਾ, ਉਹੇ ਜਿਹਾ ਉਹ ਘਰ ਕਿਹੜਾ। ਇਹ ਗੈਵੀ, ਤੂੰ ਐਂ ਕਰ, ਬੇਬੇ ਦੇ ਜਿਹੜੇ ਗਰਮ ਸੂਟ ਆ, ਨਵੇਂ ਸ਼ਾਲ ਆਪਾਂ ਲੈ ਕੇ ਆਏ ਸੀਗੇ, ਤੇ ਉਹ ਪੈਕ ਕਰ ਤੂੰ, ਘੱਟੋ ਘੱਟ ਮਹੀਨੇ 2 ਮਹੀਨੇ ਦਾ ਸਮਾਨ ਜਿਹਾ ਪੈਕ ਕਰਦੀ, ਠੰਡ ਨਾ ਲੱਗ ਜਾਵੇ ਕਿਤੇ ਨੂੰ ਮਾੜੀ ਮੋਟੀ ਵੀ। ਕਿੱਥੇ ਆ ਹੁਣ ਦੱਸ, ਆਪ ਹੀ ਕੱਢਣਾ ਪੈਣਾ। ਹਾਂ, ਆ ਜਾ ਇੱਧਰ।
ਹਾਏ ਹਾਏ ਰੱਬਾ, ਮੈਂ ਕੀ ਸੋਚਦੀ ਆ, ਇਹ ਕੀ ਬਣ ਗਿਆ?
ਆਂਟੀ, ਫਿਰ ਜਾਣ ਦੇ ਵਿੱਚ ਕੀ ਪ੍ਰੋਬਲਮ ਆ? ਜੇ ਤੁਹਾਡਾ ਛੋਟਾ ਮੁੰਡਾ ਤੁਹਾਨੂੰ ਇੰਨਾ ਪੁੱਛਦਾ ਤੇ ਚਲੇ ਜਾਓ ਤੁਸੀਂ।
ਬਸ ਤੂੰ ਚੁੱਪ ਹੀ ਰਹਿ।
ਲੈ ਮੰਮੀ, ਹੁਣ ਤੈਨੂੰ ਕੀ ਹੋ ਗਿਆ? ਤੂੰ ਆਹੀ ਤਾਂ ਚਾਹੁੰਦੀ ਸੀ ਵੀ ਮੈਂ ਛੋਟੇ ਕੋਲ ਜਾਵਾਂ, ਉਹ ਤੇਰਾ ਇੰਨਾ ਧਿਆਨ ਰੱਖਦੇ ਨੇ, ਤੇਰੇ ਤਾਂ ਮਨ ਦੀ ਹੋ ਗਈ, ਹੁਣ ਤੂੰ ਉਹੀ ਐਂ ਕਰੀ ਜਾਨੀ ਆ।
ਸੱਚੀ ਗੱਲ ਤਾਂ ਇਹ ਆ ਧੀਏ, ਜਦ ਮੈਂ ਉੱਧਰ ਜਾਂਦੀ ਆ ਤਾਂ ਮੈਨੂੰ ਬੋਝ ਸਮਝਦੇ ਨੇ। ਜਦ ਮੈਂ ਜਾਂਦੀ ਆ, ਉਹਨਾਂ ਨੂੰ ਆਏ ਹੋ ਜਾਂਦਾ ਜਿਵੇਂ ਟਰੱਕ ਹੀ ਘਰੇ ਆ ਵੜਿਆ। ਮੈਂ ਤਾਂ ਉੱਥੇ ਮਸਾਂ ਟਾਈਮ ਕਰਦੇ ਜਾਂਦੀ ਨੂੰ ਪਹਿਲਾ ਸਵਾਲ ਉਹਨਾਂ ਦਾ ਚਾਹ ਪਾਣੀ ਤੋਂ ਪਹਿਲਾਂ ਇਹ ਹੁੰਦਾ ਵੀ ਸ਼ਾਮ ਸ਼ਾਮ ਨੂੰ ਲੈਣ ਆਊਗਾ ਕਰਮਾ ਕਿ ਅਸੀਂ ਛੱਡ ਕੇ ਆਈਏ। ਛੋਟੀ ਨੂੰਹ ਤਾਂ ਮੇਰੀ ਆਪਦੀ ਮਾਂ ਨੂੰ ਚਾਹੇ 6 ਮਹੀਨੇ ਰੱਖ ਲਵੇ, ਮੈਨੂੰ ਤਾਂ ਕਦੇ ਉਹਨੇ 6 ਦਿਨ ਨਹੀਂ ਰੱਖਿਆ।
ਮੰਮੀ, ਜੇ ਇਹ ਗੱਲ ਆ ਫਿਰ ਤੂੰ ਇਹਨਾਂ ਦੇ ਬਾਅਦ ਕਿਉਂ ਪਈ ਰਹਿਣੀ ਆ?
ਜੇ ਮਾਪੇ ਬੱਚਿਆਂ 'ਚ ਤੋਲ ਮੋਲ ਨਾ ਕਰਨ ਤਾਂ ਉਹਨਾਂ ਦੀ ਸੇਵਾ ਨਹੀਂ ਹੁੰਦੀ।
ਇਹ ਗੱਲ ਤਾਂ ਫਿਰ ਆਂਟੀ ਜੀ ਤੁਹਾਡੇ ਲਈ ਬਹੁਤ ਮਾੜੀ ਗੱਲ ਆ। ਛੋਟੇ ਨੂੰਹ ਪੁੱਤ ਤੁਹਾਨੂੰ ਪੁੱਛਦੇ ਨਹੀਂ ਤੇ ਇਹ ਦਿਨ ਰਾਤ ਤੁਹਾਡੀ ਸੇਵਾ ਕਰਦੇ ਆ, ਤੇ ਤੁਸੀਂ ਉਹਨਾਂ ਦੀ ਵਾਹ ਵਾਹ ਤੇ ਇਹਨਾਂ ਦੀ ਥੂ ਥੂ ਕਿਉਂ ਕਰਦੇ ਹੋ? ਜਿਹੜੇ ਨੂੰਹ ਪੁੱਤ ਨਾਲ ਰਹਿ ਕੇ ਮਾਂ-ਬਾਪ ਦੀ ਸੇਵਾ ਕਰਦੇ ਆ ਤੇ ਉਹਨਾਂ ਨੂੰ ਮਾਣ ਸਤਿਕਾਰ ਦੇਣਾ ਵੀ ਮਾਪਿਆਂ ਦਾ ਫਰਜ਼ ਹੁੰਦਾ।
ਤੂੰ ਸੱਚ ਕਹਿਨੀ ਆ, ਮੈਂ ਹੀ ਗਲਤ ਸੀ ਪੁੱਤ, ਇਹ ਗਲਤ ਨਹੀਂ ਸੀ। ਮੈਂ ਇਉਂ ਸੋਚਦੀ ਸੀ ਵੀ ਦੋਹਾਂ ਪੁੱਤਾਂ ਨੂੰ ਮੈਂ ਪਾੜ ਕੇ ਰੱਖੂੰਗੀ ਨਾ ਤਾਂ ਮੇਰੀ ਇਹ ਵੱਧ ਸੇਵਾ ਕਰਨਗੇ, ਪਰ ਕੰਮ ਗਲਤ ਹੋ ਗਿਆ। ਮੈਂ ਨਹੀਂ ਇਹਨਾਂ ਬਿਨਾਂ ਰਹਿ ਸਕਦੀ, ਇਹਨਾਂ ਜਿੰਨੀ ਸੇਵਾ ਕੋਈ ਨਹੀਂ ਕਰ ਸਕਦਾ ਜਿੰਨੀ ਇਹ ਮੇਰੀ ਕਰਦੇ ਆ। ਮੈਂ ਨਹੀਂ ਇੱਥੋਂ ਜਾਣਾ। ਕਰਮੇ ਗਏ ਵੀ ਮੇਰੇ ਕੱਪੜੇ ਨਾ ਪਾਇਓ, ਮੈਂ ਨਹੀਂ ਜਾਣਾ ਪੁੱਤ।
ਮੈਂ ਨਹੀਂ ਜਾਣਾ ਬੇਟਾ, ਮੈਂ ਨਹੀਂ ਜਾਣਾ, ਚਾਹੇ ਇੱਕ ਵਾਰ ਕਹਾ ਲਓ ਚਾਹੇ 10 ਵਾਰ ਕਹਾ ਲਓ, ਮੈਂ ਨਹੀਂ ਜਾਣਾ, ਮੈਂ ਇੱਥੇ ਹੀ ਰਹਿਣਾ।
ਕਈ ਮਾਂ-ਬਾਪ ਨਾਲ ਰਹਿ ਕੇ ਸੇਵਾ ਕਰਦੇ ਨੂੰਹ ਪੁੱਤ ਦੀ ਗੱਲ-ਗੱਲ ਤੇ ਬੇਇੱਜ਼ਤੀ ਕਰਦੇ ਨੇ ਤੇ ਜਿਹੜੇ ਪੁੱਛਦੇ ਨਹੀਂ ਉਹਨਾਂ ਦੀਆਂ ਸਿਫਤਾਂ।